ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਦੇਖੋ, ਹੌਲੀ ਹੌਲੀ ਇੰਗਲੈਂਡ ਦੇ ਵਿੱਚ ਕਾਫੀ ਜ਼ਿਆਦਾ ਸਖਤੀ ਹੋ ਰਹੀ ਆ। ਜਿਨ੍ਹਾਂ ਨੇ ਵੀ WORK PERMIT 'ਤੇ ਆਉਣਾ ਆ ਜਾਂ ਕਿਸੇ ਵੀ ਵੀਜ਼ੇ 'ਤੇ ਆਉਣਾ ਹੈ, ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਡਿਸਾਈਡ ਕਰੋ, ਜਿੱਥੋਂ ਵੀ APPLY ਕਰਾਉਣਾ ਕਰਾਓ। ਪਰ ਇਹ ਆ ਕਿ ਜਿੰਨਾ ਤੁਸੀਂ ਟਾਈਮ ਲਾ ਰਹੇ, ਜਿਹੜੇ ਚਾਹਵਾਨ ਆ ਆਉਣ ਦੇ, ਜਿਹੜੇ ਸੋਚਦੇ ਆ ਕਿ ਸਾਨੂੰ ਜਾਣਾ ਚਾਹੀਦਾ ਆ, ਉੱਥੇ ਆ ਕੇ ਫਿਊਚਰ ਬਣਾਉਣਾ ਚਾਹੀਦਾ, ਇਹਦਾ ਮਤਲਬ ਇਹ ਨਹੀਂ ਤੁਸੀਂ 25 25 30 30 ਲੱਖ ਰੁਪਈਆ ਲਾ ਕੇ, ਕਰਜ਼ੇ ਚੱਕ ਕੇ, ਪਿੱਛੇ ਘਰਦਿਆਂ ਨੂੰ ਤੰਗ ਕਰਕੇ ਆਵੋ ਅਤੇ ਇੱਥੇ ਆ ਕੇ ਤੁਸੀਂ ਫੇਕ ਕੰਪਨੀਆਂ 'ਚ ਆ ਜਾਓ ਜਾਂ ਕੰਪਨੀਆਂ ਤੁਹਾਨੂੰ ਕੰਮ ਨਾ ਦੇਣ, ਤੁਹਾਡੇ ਵੀਜ਼ੇ ਕੈਂਸਲ ਹੋ ਜਾਣ, ਉੱਪਰੋਂ ਤੁਸੀਂ ਪਿੱਛੋਂ ਮੰਗਵਾ ਕੇ ਫੇਰ ਖਾਵੋ। ਉਹ ਕੰਮ ਬਹੁਤ ਲੋਕਾਂ ਨੇ, ਬਹੁਤ ਬੱਚਿਆਂ ਨੇ ਕੀਤਾ ਆ। ਇਹ ਕੰਮ ਹੁਣ ਨਾ ਕਰਿਓ, ਠੀਕ ਹੈ ਜੀ? ਅਤੇ ਸਹੀ ਤਰੀਕੇ ਨਾਲ ਆਵੋ। ਕਦੀ ਵੀ ਦਿਮਾਗ ਦੇ ਵਿੱਚ ਬਾਹਰ ਜਾਣ ਦਾ ਜਨੂੰਨ ਜਾਂ ਉਹਨੂੰ ਦਿਮਾਗ ਦੇ ਵਿੱਚ ਸਨਕਪੁਣਾ ਨਾ ਲਵੋ। ਠੀਕ ਆ, ਬਾਹਰ ਜਾਣਾ ਓਕੇ, ਠੀਕ ਆ, ਹੈ ਨਾ? ਅਤੇ ਪਰ ਇਹ ਨਾ ਕਰੋ ਕਿ ਜਾਣਾ ਹੀ ਜਾਣਾ, ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਵੇ, ਸਾਨੂੰ ਕਰਜ਼ੇ ਚੱਕ ਕੇ ਦਵੋ। ਹੁਣ ਮੈਨੂੰ ਇੱਕ ਕਿਸੇ ਮਾਂ ਪਿਓ ਦਾ ਫੋਨ ਆਇਆ, ਕਹਿੰਦਾ ਸਾਡਾ ਬੱਚਾ ਬਹੁਤ ਤੰਗ ਕਰਦਾ ਪਿਆ ਆ ਕਿ ਨਹੀਂ ਤਾਂ ਮੈਂ ਟ੍ਰੇਨ ਥੱਲੇ ਆ ਕੇ ਮਰ ਜਾਣਾ, ਮੈਨੂੰ ਬਾਹਰ ਭੇਜ ਹੀ ਭੇਜ, ਕਰਜ਼ਾ ਚੱਕ। ਕਹਿੰਦਾ ਪੁੱਤ ਮੇਰੇ ਕੋਲ ਇੱਕ ਖੇਤ ਜ਼ਮੀਨ ਦਾ ਆ, ਹੈ ਨਾ, ਅਤੇ ਮਸੀਂ ਗੁਜ਼ਾਰਾ ਕਰਦੇ ਹਾਂ। ਸਾਡੇ ਪਿੰਡੋਂ ਇਹਦਾ ਯਾਰ ਦੋਸਤ ਗਿਆ ਆ ਉੱਥੇ, ਲੰਡਨ ਜਾ ਕੇ ਫੋਟੋਆਂ ਭੇਜਦਾ, ਫੋਟੋਆਂ ਦੇਖ ਦੇਖ ਕੇ ਪਾਗਲ ਹੋਇਆ ਪਿਆ ਆ ਕਿ ਮੈਂ ਵੀ ਇੱਦਾਂ ਰੀਲਾਂ ਪਾਉਣੀਆਂ, ਫੋਟੋਆਂ ਭੇਜਣੀਆਂ ਆ। ਮੈਂ ਇੱਕ ਖੇਤ ਦੇ ਉੱਪਰ ਜੇ ਕਰਜ਼ਾ ਚੱਕ ਕੇ ਭੇਜਤਾ, ਉੱਥੇ ਕੰਮ ਨਾ ਸੈੱਟ ਆਇਆ ਅਤੇ ਪਿੱਛੋਂ ਕਿੱਥੋਂ ਕਰਜ਼ੇ ਲਾਊਂਗਾ, ਕੀ ਕਰੂੰਗਾ? ਏਜੰਟ 25 25 30 30 ਲੱਖ ਰੁਪਈਆ ਮੰਗਦੇ ਆ ਅਤੇ ਇੰਨੇ ਦਾ ਤਾਂ ਜੇ ਮੈਂ ਖੇਤ ਵੇਚ ਦੇਵਾਂ, ਉਹ ਵੀ ਇੰਨੇ ਦਾ ਹੈ ਨਹੀਂ ਗਾ, ਹੈ ਨਾ? ਅਤੇ ਮਤਲਬ ਕਿ ਬੱਚੇ ਮੇਰੇ ਨੂੰ ਸਮਝਾ। ਮੈਂ ਉਹਨਾਂ ਗੱਲ ਕੀਤੀ, ਬਹੁਤ ਸਮਝਾਇਆ, ਪਰ ਉਹ ਮੁੰਡਾ ਨਹੀਂ ਮੰਨਿਆ। ਹੋਸ਼ ਜਿੱਦਾਂ ਦਿਮਾਗ ਖਰਾਬ ਹੋ ਚੁੱਕਾ ਸੀਗਾ ਪੂਰੀ, ਆਪਣੇ ਯਾਨੀ ਕਿ ਹੋਸ਼ ਵਿੱਚ ਨਹੀਂ ਸੀਗਾ, ਗੱਲ ਸੁਣਨ ਨੂੰ ਹੀ ਰਾਜੀ ਨਹੀਂ ਸੀਗਾ। ਚਲੋ ਪੇ ਨੇ ਕਿ ਪੁੱਤ ਵਾਸਤੇ ਹੀ ਆ ਸਾਰਾ ਕੁਛ, ਅਤੇ ਉਹਦੇ ਪੇ ਨੇ ਖੇਤ ਹੀ ਵੇਚ ਦਿੱਤਾ। ਖੇਤ ਵੇਚ ਕੇ ਏਜੰਟ ਨੂੰ ਪੈਸੇ ਦਿੱਤੇ, ਬਾਹਰ ਭੇਜਿਆ। ਅੱਜ 6 ਮਹੀਨੇ ਹੋ ਗਏ ਆ ਉਹਦੇ। ਅੱਜ ਉਹਦੇ ਪੇ ਨੇ ਮੈਨੂੰ ਵੀਡੀਓ ਕਾਲ 'ਤੇ ਮੈਂ ਰਿਕਾਰਡ ਕੀਤੀ ਆ, ਉਹਨਾਂ ਤੋਂ ਪਰਮਿਸ਼ਨ ਲੈ ਕੇ ਮੈਂ ਪਾਊਂਗਾ। 6 ਮਹੀਨੇ ਹੋ ਗਏ ਆ, ਕੰਮ ਨਹੀਂ ਮਿਲਿਆ। 22 ਲੱਖ ਦਾ ਖੇਤ ਵੇਚਿਆ, 6 ਮਹੀਨੇ ਹੋ ਗਏ ਆ, ਕੰਮ ਨਹੀਂ ਮਿਲਦਾ ਪਿਆ। ਜਿਸ ਕੰਪਨੀ 'ਚ ਆਇਆ ਸੀ, ਉਹ ਕੰਪਨੀ ਹੈ ਨਹੀਂ ਸੀਗੀ ਕਿਤੇ, ਉਹ ਕੰਪਨੀ ਨੇ ਕੰਮ ਨਹੀਂ ਦਿੱਤਾ, ਲਾਇਸੈਂਸ ਹੀ ਕੈਂਸਲ ਹੋ ਗਿਆ ਸੀਗਾ, ਠੀਕ ਹੈ ਜੀ? ਅਤੇ ਉਹ ਕੰਪਨੀ ਹੈ ਨਹੀਂ, ਲਾਇਸੈਂਸ ਹੀ ਕੈਂਸਲ ਹੋ ਗਿਆ ਅਤੇ ਕੈਸ਼ 'ਤੇ ਕੰਮ ਕਰਦਾ, 5 ਪਾਉਂਡ ਘੰਟਾ, ਧੱਕੇ ਖਾਣ ਡਿਆ ਆ। ਬਹੁਤ ਬੁਰੇ ਹਾਲਾਤ ਆ, ਪਿੱਛੇ ਸਾਰਾ ਕੁਝ ਵੇਚਤਾ ਆ ਅਤੇ ਹੁਣ ਕੀ ਕਮਾਉਣਗੇ ਤਾਂ ਕੀ ਖਾਣਗੇ? ਮੈਂ ਬੱਚਿਆਂ ਨੂੰ ਇਹੀ ਸਲਾਹ ਦਿੰਦਾ ਵੀ।